ਅਮਰੀਕਾ ਤੋਂ ਗੈਰ ਕਾਨੂੰਨੀ ਪ੍ਰਵਾਸੀਆਂ ਨੂੰ ਦੇਸ਼ ਨਿਕਾਲਾ ਦਿੱਤੇ ਜਾਣ ਦੀ ਪ੍ਰਕਿਰਿਆ ਵੱਡੇ ਪੱਧਰ ਤੇ ਜਾਰੀ ਹੈ ਵੱਡੀ ਗਿਣਤੀ ਵਿੱਚ ਭਾਰਤੀ ਖਾਸ ਕਰਕੇ ਪੰਜਾਬੀ ਵੀ ਰਿਪੋਰਟ ਕੀਤੇ ਗਏ ਨੇ ਵਾਪਸ ਭੇਜਣ ਤੁਰੰਤ ਇਹਨਾਂ ਨਾਗਰਿਕਾਂ ਨਾਲ ਦੁਰਵਿਵਹਾਰ ਕੀਤਾ ਗਿਆ ਇਹਨਾਂ ਭਾਰਤੀ ਨਾਗਰਿਕਾਂ ਦਾ ਭਵਿੱਖ ਅਨਿਸ਼ਚਿਤਤਾ ਨਾਲ ਘਿਰਿਆ ਹੋਇਆ ਇਹ ਲੋਕ ਬੇਦਰ ਜ਼ਿੰਦਗੀ ਦੀ ਭਾਲ ਵਿੱਚ ਅਮਰੀਕਾ ਗਏ ਸਨ ਪਰ ਗੈਰ ਕਾਨੂੰਨੀ ਪ੍ਰਵੇਸ਼ ਕਾਰਨ ਉਹਨਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਭਾਰਤ ਵਾਪਸ ਭੇਜ ਦਿੱਤਾ ਗਿਆ ਭਾਰਤ ਸਰਕਾਰ ਦਾ ਕਹਿਣਾ ਹੈ ਕਿ ਉਹ ਅਮਰੀਕਾ ਨਾਲ ਗੱਲਬਾਤ ਕਰ ਰਹੀ ਹੈ ਤਾਂ ਜੋ ਇਹ ਯਕੀਨੀ ਬਣਾਇਆ ਜਾ ਸਕੇ ਕਿ ਡਿਪੋਰਟ ਤੇ ਲੋਕਾਂ ਨਾਲ ਸਤਕਾਰ ਨਾਲ ਪੇਸ਼ ਆਇਆ ਜਾਵੇ ਨਿਊਜ਼ ਕਲਿੱਕ ਦੀ ਰਿਪੋਰਟ ਅਨੁਸਾਰ 16 ਫਰਵਰੀ ਨੂੰ ਇੱਕ ਫੌਜੀ ਜਹਾਜ਼ ਵਿੱਚ ਅਮਰੀਕਾ ਤੋਂ ਵਾਪਸ ਪਹੁੰਚਿਆ ਜਤਿੰਦਰ ਸਿੰਘ ਬੇਚੈਨ ਉਹਨਾਂ ਨੇ ਕਿਹਾ ਕਿ ਨਜ਼ਰਬੰਦੀ ਕੇਂਦਰ ਵਿੱਚ ਮੇਰੀ ਪੱਗ ਜ਼ਬਰਦਸਤੀ ਉਤਾਰ ਦਿੱਤੀ ਗਈ ਅਤੇ ਕੂੜੇਦਾਨ ਵਿੱਚ ਸੁੱਟ ਦਿੱਤੀ ਗਈ ਇੱਕ ਭਿਆਨਕ ਉਨਪਭਵ ਸੀ ਜੋ ਮੈਨੂੰ ਜ਼ਿੰਦਗੀ ਭਰ ਸਤਾਉਂਦਾ ਰਹੇਗਾ ਇਹ ਨੌਜਵਾਨ ਪੰਜਾਬ ਦੇ ਅੰਮ੍ਰਿਤਸਰ ਦਾ ਰਹਿਣ ਵਾਲਾ ਸਤੰਬਰ 2024 ਵਿੱਚ ਅਮਰੀਕਾ ਗਿਆ ਸੀ ਇਸ ਉਮੀਦ ਵਿੱਚ ਕਿ ਉਸ ਦਾ ਭਵਿੱਖ ਬਿਹਤਰ ਹੋਵੇਗਾ ਤੇ ਉਹ ਆਪਣੇ ਪਰਿਵਾਰ ਲਈ ਪੈਸਾ ਕਮਾ ਸਕੇ ਉਸ ਸਮੇਂ ਉਸ ਨੂੰ ਕੋਈ ਅੰਦਾਜ਼ਾ ਨਹੀਂ ਸੀ ਕਿ ਉਸ ਨਾਲ ਕੀ ਹੋਣ ਵਾਲਾ ਹੈ। ਉਹਨਾਂ ਨੇ 2 ਮਹੀਨਿਆਂ ਦੀ ਇੱਕ ਲੰਬੀ ਅਤੇ ਔਖੀ ਯਾਤਰਾ ਕੀਤੀ। ਉਹ ਜੰਗਲਾਂ, ਸੜਕਾਂ ਤੇ ਸਮੁੰਦਰਾਂ ਵਿੱਚੋਂ ਲੰਘਦੇ ਹੋਏ ਅਮਰੀਕਾ-ਮੈਕਸੀਕੋ ਸਰਹੱਦ ਪਾਰ ਕਰਨ ਵਿੱਚ ਸਫਲ ਹੋ ਗਏ ਪਰ ਉਸ ਦੀ ਖੁਸ਼ੀ ਬਹੁਤੀ देर ਨਹੀਂ ਟਿਕ ਸਕੀ। ਜਿਵੇਂ ਹੀ ਉਹ ਨਵੰਬਰ ਵਿੱਚ ਗੈਰਕਾਨੂੰਨੀ ਢੰਗ ਨਾਲ ਅਮਰੀਕਾ ਵਿੱਚ ਦਾਖਲ ਹੋਇਆ ਅਮਰੀਕੀ ਪੁਲਿਸ ਨੇ ਉਸ ਨੂੰ ਗ੍ਰਿਫਤਾਰ ਕਰ ਲਿਆ। 2 ਹਫ਼ਤੇ ਨਜ਼ਰਬੰਦੀ ਵਿੱਚ ਬਿਤਾਉਣ ਤੋਂ ਬਾਅਦ ਉਸ ਨੂੰ 111 ਹੋਰ ਭਾਰਤੀਆਂ ਸਮੇਤ ਵਾਪਸ ਭਾਰਤ ਭੇਜ ਦਿੱਤਾ ਗਿਆ। ਉਹਨਾਂ ਦੱਸਿਆ ਕਿ 36 ਘੰਟੇ ਦੇ ਸਫ਼ਰ ਦੌਰਾਨ ਉਸ ਨੂੰ ਹਤਕੜੀ ਲਗਾਈ ਗਈ ਸੀ ਇਹ અપਮਾਨਜਨਕ ਸੀ ਮੈਨੂੰ ਇੰਜ ਲੱਗਿਆ ਜਿਵੇਂ ਮੈਂ ਕੋਈ ਕਤਲ ਕਰ ਦਿੱਤਾ ਹੋਵੇ ਮੈਂ ਕੋਈ ਅਪਰਾਧੀ ਹੋਵਾਂ ਉਹਨਾਂ ਨੇ ਕਿਹਾ ਕਿ ਮੈਂ ਅਪਰਾਧੀ ਨਹੀਂ ਆ ਮੈਂ ਉੱਥੇ ਨੌਕਰੀ ਦੀ ਭਾਲ ਵਿੱਚ ਗਿਆ ਸੀ ਤਾਂ ਜੋ ਮੈਂ ਪੈਸੇ ਕਮਾ ਸਕਾਂ ਤੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾ ਸਕਾਂ ਉਹਨਾਂ ਨੇ ਕਿਹਾ ਕਿ ਮੇਰੀ ਯਾਤਰਾ ਦਾ ਪ੍ਰਬੰਧ ਕਰਨ ਵਾਲੇ ਏਜੰਟ ਨੇ 50 ਲੱਖ ਰੁਪਏ ਲਏ ਸਨ ਮੇਰੇ ਪਰਿਵਾਰ ਨੇ ਆਪਣੀ ਜੱਦੀ ਜ਼ਮੀਨ ਵੇਚ ਦਿੱਤੀ ਉਹਨਾਂ ਨੇ ਕਿਹਾ ਕਿ ਉਹਨਾਂ ਦਾ ਪਰਿਵਾਰ ਹੁਣ ਕਰਜ਼ੇ ਵਿੱਚ ਡੁੱਬਿਆ ਹੋਇਆ ਤੇ ਉਸ ਕੋਲ ਕੋਈ ਨੌਕਰੀ ਨਹੀਂ ਹੈ ਜਤਿੰਦਰ ਸਿੰਘ ਦੀ ਕਹਾਣੀ ਕੋਈ ਇਕੱਲੀ ਕਹਾਣੀ ਨਹੀਂ ਇਸੇ ਉਡਾਣ ਵਿੱਚ ਹਰਿਆਣਾ ਤੋਂ 43, ਗੁਜਰਾਤ ਤੋਂ 33, ਪੰਜਾਬ ਤੋਂ 31, ਉੱਤਰ ਪ੍ਰਦੇਸ਼ ਤੋਂ 2 ਅਤੇ ਉਤਰਾਖੰਡ ਤੇ ਹਿਮਾਚਲ ਪ੍ਰਦੇਸ਼ ਤੋਂ 1-1 ਵਿਅਕਤੀ ਵਾਪਸ ਲਿਆਂਦਾ ਗਿਆ। ਪੰਜਾਬ ਦੇ ਤਰਨਤਾਰਨ ਜ਼ਿਲ੍ਹੇ ਦੇ ਪੱਟੀ ਕਸਬੇ ਦੇ ਵਸਨੀਕ 26 ਸਾਲਾ ਜਸਪਾਲ ਸਿੰਘ ਦਾ ਸਫ਼ਰ ਹੋਰ ਵੀ ਔਖਾ ਤੇ ਜੋ ਕੰਪਰਿਆ ਸੀ ਉਸ ਨੂੰ ਲਾਤੀਨੀ ਅਮਰੀਕਾ ਰਾਹੀਂ ਅਮਰੀਕੀ ਸਰਦ ਪਾਰ ਕਰਨ ਵਿੱਚ 18 ਮਹੀਨੇ ਲੱਗੇ ਪਰ ਉਸ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਤੇ ਜਤਿੰਦਰ ਸਿੰਘ ਵਾਲੇ ਜਹਾਜ਼ ਵਿੱਚ ਹੀ ਦੇਸ਼ ਨਿਕਾਲਾ ਦੇ ਦਿੱਤਾ ਗਿਆ। ਉਸ ਦਾ ਦਾਅਵਾ ਹੈ ਕਿ ਅਮਰੀਕਾ ਜਾਂਦੇ ਸਮੇਂ ਉਸ ਨੂੰ ਤਸਕਰਾਂ ਨੇ ਬੰਦਕ ਵੜਾ ਲਿਆ ਤੇ ਕੁੱਟਿਆ ਜਸਪਾਲ ਨੇ ਦੱਸਿਆ ਕਿ ਉਸਨੇ ਇੱਕ ਟ੍ਰੈਵਲ ਏਜੰਟ ਨੂੰ 45 ਲੱਖ ਰੁਪਏ ਦਿੱਤੇ ਸਨ ਉਸਨੇ ਕਿਹਾ ਕਿ ਮੇਰਾ ਪਰਿਵਾਰ ਕਰਜ਼ੇ ਵਿੱਚ ਡੁੱਬਿਆ ਹੋਇਆ ਹੈ ਏਜੰਟ ਹੋਰ ਪੈਸੇ ਮੰਗਦਾ ਰਿਹਾ ਤੇ ਸਾਡੇ ਕੋਲ ਬੈਂਕਾਂ ਤੇ ਰਿਸ਼ਤੇਦਾਰਾਂ ਤੋਂ ਆਧਾਰ ਲੈਣ ਤੋਂ ਇਲਾਵਾ ਕੋਈ ਚਾਰਾ ਨਹੀਂ ਸੀ ਇੱਕ ਹੋਰ ਡਿਪੋਟੀ ਪੰਜਾਬ ਦਾ ਇੱਕ ਹੋਰ ਨੌਜਵਾਨ 23 ਸਾਲਾ ਜਤਿੰਦਰ ਸਿੰਘ 15 ਫਰਵਰੀ ਨੂੰ ਹੋਰ ਗੈਰਕਾਨੂੰਨੀ ਪ੍ਰਵਾਸੀਆਂ ਦੇ ਨਾਲ ਭਾਰਤ ਪਹੁੰਚੇ ਉਸਦੇ ਪਰਿਵਾਰ ਨੂੰ ਉਸ ਤੋਂ ਬਹੁਤ ਉਮੀਦਾਂ ਸਨ ਕਿ ਉਹ ਅਮਰੀਕਾ ਵਿੱਚ ਇੱਕ ਬਿਹਤਰ ਭਵਿੱਖ ਬਣਾਏਗਾ ਚੰਗੀ ਜ਼ਿੰਦਗੀ ਜੀਵੇਗਾ ਤੇ ਚੰਗੀ ਕਮਾਈ ਕਰੇਗਾ ਪਰ ਜ਼ਿੰਦਗੀ ਵਿੱਚ ਉਸਦੇ ਲਈ ਕੁਝ ਹੋ ਰਹੀ ਸੀ ਉਸਦੇ ਪਿਤਾ ਨੇ ਕਿਹਾ ਕਿ ਉਹ ਕਿਸੇ ਕਾਨੂੰਨੀ ਅਮਲੀ ਦਿੱਲੀ ਗਿਆ ਸੀ ਅਤੇ ਦਾਵਾ ਕੀਤਾ ਕਿ ਜਤਿੰਦਰ ਇੱਕ ਅੰਮ੍ਰਿਤਧਾਰੀ ਸਿੱਖ ਸੀ ਅਤੇ ਹਿਰਾਸਤ ਦੌਰਾਨ ਉਸ ਨੂੰ ਮਾਸਾਹਾਰੀ ਭੋਜਨ ਖਾਣ ਲਈ ਮਜਬੂਰ ਕੀਤਾ ਗਿਆ ਜਿਸ ਕਾਰਨ ਉਹ ਬਹੁਤ ਪ੍ਰੇਸ਼ਾਨ ਸੀ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਹੋਰ ਡਿਪਟੀ ਹਰਜੀਤ ਸਿੰਘ ਨੇ ਬੋਲਣ ਤੋਂ ਇਨਕਾਰ ਕਰ ਦਿੱਤਾ ਕਿਉਂਕਿ ਉਹ ਜੋ ਕੁਝ ਹੋਇਆ ਉਸ ਤੋਂ ਅਦਾਸ਼ੀ ਉਹ ਆਪਣੇ ਚਚੇਰੇ ਭਰਾ ਹਰਜੋਤ ਸਿੰਘ ਨਾਲ ਪਨਾਮਾ ਦੇ ਜੰਗਲਾਂ ਵਿੱਚ ਗੈਰ ਕਾਨੂੰਨੀ ਢੰਗ ਨਾਲ ਅਮਰੀਕਾ ਗਿਆ ਸੀ